ਲਓ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੀ ਤਿਆਰੀ ਹੈ, ਇੱਕ ਟੂਰ ਤੇ ਚੱਲੇ ਆ ਤੇ ਟੂਰ ਆ ਜੀ ਪੈਸਟੀਸਾਈਡ ਕੰਪਨੀ ਦਾ। ਜਾਣਾ ਆਪਾਂ ਹੈਗਾ ਡਲਹੌਜੀ ਦੇ ਕੋਲੇ ਬਣੀ ਖੇਤ। ਹੁਣ ਆਪਾਂ ਤੁਰਦੇ ਆ ਪਿੰਡੋਂ ਤੇ ਟਾਈਮ ਹੋ ਗਿਆ ਜੀ, ਕਿੰਨਾ ਹੋ ਗਿਆ, ਸਾਢੇ ਅੱਠ ਹੋ ਗਏ ਆ। ਬਾਕੀ ਬੰਦਿਆਂ ਨੇ ਅੰਮ੍ਰਿਤਸਰ ਤੋਂ ਜਾਣਾ ਟੈਂਪੂ ਟਰੈਵਲ ਤੇ, ਅਸੀਂ ਇੱਧਰੋਂ ਚਾਰ ਜਾਣੇ ਹੀ ਆ। ਤੇ ਬਸ ਹੁਣ ਤਿਆਰੀ ਆ, ਤੁਰਦੇ ਆ। ਬਾਕੀ ਦੋ ਬੰਦੇ ਤਲਵੰਡੀ ਤੋਂ ਮਿਲਣਗੇ ਨਾਲ, ਉਹਨਾਂ ਨੂੰ ਉੱਥੇ ਜਾ ਕੇ ਮਿਲਦੇ ਆ। ਲੈ ਵੀ ਨਾ ਵੀ ਨਰਾਇਣ ਸਿੰਘ ਰੈਡੀ ਬਿਲਕੁਲ? ਪਰ ਸਾਡਾ ਹੁਣ ਰੌਲਾ ਇਹ ਪੈ ਗਿਆ ਵੀ ਇਹ ਕਹਿੰਦਾ ਗੱਡੀ ਤੂੰ ਪਹਿਲਾਂ ਚਲਾ, ਪਹਾੜਾਂ 'ਚ ਮੈਂ ਚਲਾਉਂਗਾ।
ਬਿਲਕੁਲ ਬਿਲਕੁਲ ਰੈਡੀ। ਨਹੀਂ, ਇਹ ਰੋਟੀ ਖਾਣ ਤੋਂ ਬਾਅਦ, ਬ੍ਰੇਕਫਾਸਟ ਕਰਨ ਤੋਂ ਬਾਅਦ ਕਰਾਵਾਂਗੇ।
ਆ ਕੁਛ ਆ ਕਿੰਨੇ ਵਾਂਗੂ ਰੋਟੀ ਖਾ ਕੇ ਮੈਨੂੰ ਨੀਂਦ ਆਉਣ ਲੱਗ ਪੈਂਦੀ ਤੇ ਫਿਰ ਮੈਂ ਗੱਡੀ ਚਲਾਉਂਗਾ, ਤੇ ਮੈਂ ਫਿਰ ਰੋਟੀ ਗਾਂਹ ਜਾ ਕੇ ਖਾਊਂਗਾ, ਪਰ ਮੈਂ ਪਹਿਲਾਂ ਖਾਂਦਾ ਹੀ ਨਹੀਂਗਾ।
ਆਹੋ, ਤੇ ਆਪਾਂ ਉੱਥੇ ਹੀ ਖਾਵਾਂਗੇ ਯਾਰ, ਰਾਹ ਤਾਂ ਖਾਣੀ।
ਉੱਥੇ ਹੀ ਜਿੱਥੇ ਪਹਾੜ ਦੇ ਸ਼ੁਰੂ ਹੋਣ ਲੱਗ ਕਰੀਏ ਮੈਂ ਰੋਟੀ ਖਾਣੀ ਆ।
ਸਹੀ ਗੱਲ ਆ।
ਇਹ ਗੱਲ ਆ, ਉਹ ਤਾਂ ਠੀਕ ਆ, ਸਿੱਧੇ ਰੋਡ ਤੇ ਕੋਈ ਮਜ਼ਾ ਹੀ ਨਹੀਂ ਆਉਂਦਾ ਬੜਾ ਹਨਾ। ਉਹ ਤਾਂ ਐ ਸਟੀਅਰਿੰਗ ਜਾਂ ਫੜਿਆ ਤੇ ਬੈਠੇ ਰਹਿੰਦੇ, ਉੱਥੇ ਥੋੜਾ ਜਿਹਾ ਸਵਾਦ ਜਿਹਾ ਆਉਂਦਾ।
ਨਹੀਂ ਬਈ,
ਪਰ ਐਡੀ ਵੀ ਨਹੀਂ ਗੱਲ ਕੋਈ, ਠੀਕ ਆ। ਮੈਂ ਤਾਂ ਹੁਣੇ ਜਾ ਕੇ ਆਇਆ ਉੱਥੇ, ਆ ਜੁਲਾਈ 'ਚ ਜਾ ਕੇ ਆਇਆ।
ਹੂੰ
ਹੁਣ ਮੈਂ ਆਪਦੀ ਜ਼ਿੰਦਗੀ 'ਚ ਡਲਹੌਜੀ ਚੱਲਿਆ ਚੌਥੀ ਵਾਰ।
ਮੈਂ ਪਹਿਲੀ ਵਾਰ ਚੱਲਿਆ, ਜਮਾਂ ਪਹਿਲੀ ਵਾਰ, ਮੇਰਾ ਫਸਟ ਐਕਸਪੀਰੀਅੰਸ ਮੇਰਾ।
ਅੱਛਾ, ਤੂੰ ਜਮਾਂ ਪਹਿਲੀ ਵਾਰ ਆ? ਮੈਂ ਚੌਥੀ ਵਾਰ। ਸਭ ਤੋਂ ਪਹਿਲਾ ਟੂਰ ਵੀ ਮੈਂ ਲਾਇਆ ਸੀਗਾ ਦੋ ਹਜ਼ਾਰ ਸਨ 'ਚ, ਉਹ ਵੀ ਕੰਪਨੀ ਨਾਲ ਗਿਆ ਸੀਗਾ ਹਨਾ।
ਹੂੰ
ਫਿਰ ਹੋਰ ਮੁੰਡਿਆਂ ਨਾਲ ਗਿਆ, ਫਿਰ ਪਿਛਲੇ ਸਾਲ ਫੈਮਿਲੀ ਨਾਲ ਗਏ ਸਾਰੇ। ਆ ਹੁਣ ਚੌਥਾ ਟੂਰ ਫੇਰ ਉੱਥੋਂ ਦਾ ਹੀ ਹੈ।
ਉਦੋਂ ਮੇਰਾ ਪਿਛਲੇ ਸਾਲ ਬਣ ਗਿਆ ਸੀ ਪ੍ਰੋਗਰਾਮ ਮੇਰਾ, ਡਲਹੌਜੀ ਦਾ ਹੀ ਸੀਗਾ, ਪਰ ਪਠਾਨਕੋਟ ਪਠਾਨਕੋਟ ਜਾ ਕੇ ਮੌਕੇ ਤੇ ਜੰਮੂ ਜਾਈਦਾ।
ਆਹੋ, ਜਦੋਂ ਤੂੰ ਜੰਮੂ ਉੱਡ ਗਈ, ਪਠਾਨਕੋਟ ਜਾ ਕੇ ਤੂੰ ਮੌਕੇ ਤੇ ਫੈਸਲਾ ਲੈਂਦੇ ਹੋਏ ਸਿੱਧਾ ਜੰਮੂ ਕਸ਼ਮੀਰ ਚਲਾ, ਪਤਨੀ ਟੌਪ ਚਲਾ ਗਿਆ ਹਨਾ।
ਹਾਂ ਹਾਂ,
ਵੈਸੇ ਉਹ ਵੀ ਠੀਕ ਆ, ਇਹ ਤਾਂ ਨੇੜੇ, ਚੱਲ ਹੁਣ ਵੇਖ ਹੀ ਲੈਣਾ ਤੂੰ। ਉਹ ਉਹ ਜ਼ਰੂਰੀ ਸੀ ਆਪਾਂ ਨੂੰ ਵੇਖਣਾ ਹਨਾ। ਹੁਣ ਉਹ ਜਿਹੜੇ ਦੋ ਬੰਦੇ ਨਾ ਆਪਣੇ ਫਿਰੋਜ਼ਪੁਰ ਵਾਲੇ, ਉਹ ਤਲਵੰਡੀ ਆਪਣੇ ਚੌਂਕ ਤੇ ਮਿਲਣਗੇ ਤੇ ਆਪਾਂ ਟੈਂਕੀ ਫੁੱਲ ਕਰਾ ਕੇ ਤੇ ਚੌਂਕ ਤੇ ਖੜ ਜਾਂਦੇ ਆ।
ਤਲਵੰਡੀ ਚੌਂਕ। ਅੱਛਾ, ਉਹ ਹਜੇ ਤਲਵੰਡੀ ਆਈ ਜਾਂਦੀ ਹੈ ਜੀ।
ਹਾਂ, ਉਹ ਸਾਨੂੰ ਜੀਰੇ ਵਾਲੀ ਬੱਸ ਨਹੀਂ ਮਿਲੀ, ਮੈਂ ਕਿਹਾ ਵੀ ਆ ਜਾਓ ਫਿਰ ਇੱਥੇ, ਠੀਕ ਆ।
ਓਕੇ, ਠੀਕ ਆ। ਅੱਗੇ ਮੈਨੂੰ ਘਰ ਆਏ ਕਹਿੰਦੇ ਕਹਿੰਦੇ ਉੱਥੇ ਤੁਸੀਂ ਕਰਨਾ ਕੀ ਆ?
ਆ ਲੈ ਵੀ ਆ ਆ ਗਿਆ ਆਪਣਾ ਤਲਵੰਡੀ ਭਾਈ ਵਾਲਾ ਚੌਂਕ, ਤੇ ਜਿਹੜੇ ਆਪਣੇ ਫਿਰੋਜ਼ਪੁਰ ਵਾਲੇ ਬੰਦੇ ਆ ਨਾ, ਉਹਨਾਂ ਨੇ ਇੱਥੇ ਪਹੁੰਚਣਾ, ਪਰ ਹਜੇ ਉਹਨਾਂ ਨੂੰ ਅੱਧਾ ਘੰਟਾ ਲੱਗ, ਹਾਂ ਅੱਧਾ ਘੰਟਾ ਹੁਣ ਲੱਗ ਜਾਣਾ, ਤੇ ਆਪਾਂ ਕਰਾ ਲਈਏ ਤੇਲ ਫੁੱਲ।
ਮੈਂ ਕਿਹਾ ਆਪਾਂ ਆਪ ਤੇਰਾ ਟੈਂਕੀ ਫੁੱਲ ਕਰਾ ਲਈਏ।
ਨਾਲੇ ਜਿੰਮ 'ਚ ਮਿਲਦੇ ਜੇ ਕਿੰਦਾ ਉੱਥੇ ਹੋਇਆ ਤਾਂ। ਕਿੰਦੇ ਕਿੰਦੇ ਨੂੰ ਵੀ ਬਹੁਤ ਸ਼ੌਂਕ ਆ ਜਾਣ ਆਉਣ ਦਾ, ਪਰ ਉਹਦੇ ਕੋਲ ਨਾ ਘਰੇ ਯਾਰ ਟਾਈਮ ਨਹੀਂ ਮਿਲਦਾ ਇਕੱਲੇ ਨੂੰ।
ਸ਼ੌਂਕ ਸਾਰਿਆਂ ਨੂੰ ਹੀ ਹੁੰਦਾ, ਟਾਈਮ ਦੀ ਆ, ਬਾਕੀ ਮਜਬੂਰੀਆਂ।
ਸਹੀ ਗੱਲ ਆ, ਗੱਲ ਤਾਂ ਟਾਈਮ ਨਹੀਂ ਨਿਕਲਦਾ।
ਬਸ
ਉਹ ਕਹਿੰਦਾ ਸੀਗਾ ਬੱਸ ਆ ਗਏ ਚੌਂਕ ਤੇ, ਉਹੀ ਬੰਦਾ ਨਾ ਦੂਰ ਹੀ ਹੁੰਦਾ ਤਾਂ ਵੀ ਐਵੇਂ ਕਹਿ ਦੇਣਗੇ ਪਹੁੰਚ ਗਏ ਪਹੁੰਚ ਗਏ।
ਆ ਇੱਥੇ ਲੱਲਿਆਂ ਕੋਲੇ ਹੋਊਗਾ ਉਹ, ਤਾਂ ਹੀ ਕਹੀ ਜਾਂਦਾ ਵੀ ਮੈਂ ਚੌਂਕ ਕੋਲੇ ਖੜਾ।
ਹਾਂ ਆ ਬਈ ਆਪਣਾ ਚੌਂਕ ਤੇ ਇੱਧਰੋਂ ਆਉਣੀ ਆ ਬੱਸ ਫਿਰੋਜ਼ਪੁਰ ਵੱਲੋਂ, ਤੇ ਇੱਥੇ ਉਤਰਨੇ ਉਹ ਦੋ ਬੰਦੇ ਜਿਨ੍ਹਾਂ ਦੀ ਅਸੀਂ ਵੇਟ ਕਰਦੇ ਆ, ਨਾਲ ਜਾਣਾ ਜਿਨ੍ਹਾਂ ਨੇ ਸਾਡੇ। ਉਹ ਕਹਿੰਦੇ ਦੋ ਮਿੰਟ ਚ ਆ ਗਏ ਤੇ ਮਿੰਟ ਦਸ ਹੋ ਗਏ ਉਹ ਗੱਲ ਨੂੰ।
ਆ ਬੱਸ ਆ ਗਈ ਇੱਕ ਫਿਰੋਜ਼ਪੁਰ ਵੱਲੋਂ। ਲਓ ਵੀ ਉਹ ਆ ਗਏ ਬੰਦੇ ਵੀ ਆਪਣੇ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਆ ਜੀ ਕਹਿੰਦੇ ਬੰਦੇ ਭਾਈ ਜਿਹੜੇ ਨਾਲ ਆਪਣੇ ਜਾਣੇ ਆ ਦੋ ਜਾਣੇ, ਇੱਕ ਤਾਂ ਬੰਦਾ ਕੰਪਨੀ ਦਾ ਹੀ ਆ ਤੇ ਇੱਕ ਕੋਈ ਬਾਈ ਫਿਰੋਜ਼ਪੁਰ ਦਾ। ਇਹਦੀ ਵੀ ਦੁਕਾਨ ਚੰਗੀ ਹੈ, ਕਹਿੰਦੀ ਮੱਕੜ ਸਾਹਿਬ ਕਹਿੰਦੇ ਇਹਨੂੰ। ਪਹਿਲੀ ਵਾਰੀ ਮਿਲੇ ਆਪਾਂ ਤਾਂ ਖੈਰ। ਹੂੰ ਆ ਜਦੋਂ ਪੁਲ ਬਣ ਗਿਆ ਕੰਮ ਸੌਖਾ ਹੋ ਜਾਊ ਬਹੁਤ ਹਨਾ, ਕਿੰਨਾ ਟਾਈਮ ਬਚ ਜਾਣਾ ਜੀ।
ਬਹੁਤ ਸੌਖਾ ਹੋ ਜਾਣਾ। ਥੱਲੇ ਜਾਣਾ ਆਪਾਂ ਨੂੰ ਕਿ
ਨਹੀਂ ਆਪਾਂ ਨੀ ਥੱਲੇ ਜਾਣਾ ਵੀਰੇ,
ਮੈਨੂੰ ਮੈਨੂੰ ਲੱਗਦਾ ਇਹ ਪੁਲ ਤੇ ਬਣਿਆ ਹੁੰਦਾ ਗੇਟ ਹੈ ਵੀ।
ਉਹ ਖੜਾ ਕਿੱਥੇ ਪਈ ਉਹ?
ਉਹ ਪੁਲ
ਉਹ ਯਾਰ ਹੁਣ ਮੇਰੀ ਇਹ ਮੇਰੀ ਉਮਰ ਕੀ ਹੈ?
ਹੈਗਾ ਉਹ ਬਰਗਰ ਕਿੰਗ, ਉੱਥੇ ਚੱਲਦੇ ਆ ਬਰਗਰ ਕਿੰਗ।
ठीक है, मेरे मैच करेगी। आपको कट्टे लावांगे, कट्टे ले बीच बीच में बीच बीच में डालेंगे बीच में। ਸਹੀ ਹੈ। ਅੱਛਾ, ਉਹ ਤੇ ਤੀਜੀ ਤੀਜੀ ਚੜਾਈ ਕਰ ਲਈ।
ਇਹ ਮੁੰਡਾ ਜਿਹੜਾ ਆਪਦੇ ਸਰੀਰ ਦਾ ਬਹੁਤ ਜ਼ਿਆਦਾ ਧਿਆਨ ਰੱਖਦਾ, ਕੈਲਰੀਆਂ ਕੁਲਰੀਆਂ ਦਾ ਜੋੜ ਜਮਾ ਬਹੁਤ ਰੱਖਦਾ, ਪਰ ਅੱਜ ਕਹਿੰਦੇ
ਅੱਛਾ ਅੱਛਾ।
ਕੀ ਖਾਂਦਾ ਏ ਰਹਿਣ, ਅੱਜ ਕੀ ਖਾਂਦਾ?
ਆ ਜਾ। ਹਾਂ, ਮੈਂ ਕਰ ਦਿੰਦਾ ਫੋਨ ਦੁਕਾਨ ਤੇ।
ਲਓ ਜੀ, ਇੱਥੋਂ ਹੁਣ ਆਪਾਂ ਖਾ ਪੀ ਲਿਆ, ਕੌਫੀ ਕੂਫੀ ਪੀ ਕੇ ਥੋੜੀ ਜਿਹੀ ਐਨਰਜੀ ਜੀ ਆਈ ਹੈ। ਹੁਣ ਆਪਾਂ ਚੱਲਦੇ ਸਿੱਧਾ ਪਠਾਨਕੋਟ, ਚੱਲ ਕੇ ਮਾੜਾ ਮੋਟਾ ਕੁਝ ਖਾਣਾ ਹੋਵੇ ਤਾਂ ਖਾਵਾਂਗੇ, ਨਹੀਂ ਤਾਂ ਫਿਰ ਸਫ਼ਰ ਨਿਬੇੜਦੇ ਨਾਲ ਪਹੁੰਚਦੇ। ਦੂਜੇ ਸਾਰੇ ਅੱਗੇ ਪਹੁੰਚ ਗਏ ਆ, ਸਭ ਤੋਂ ਪਿੱਛੇ ਆਪਾਂ ਹੀ ਆ। ਕੋਈ ਗੱਲ ਨਹੀਂ, ਵੈਸੇ ਬਥੇਰਾ ਟਾਈਮ ਪਿਆ, ਆਰਾਮਦਾਰੀ ਨਾਲ ਪਹੁੰਚ ਜਾਂਗੇ, ਏਡੀ ਗੱਲ ਨਹੀਂ ਕੋਈ। ਆ ਜਾਓ ਫਿਰ ਮਿਲਦੇ ਅੱਗੇ ਜਾ ਕੇ ਆਪਾਂ।
ਹੂੰ ਲਓ ਵੀ ਇੱਥੋਂ ਸ਼ੁਰੂ ਹੋ ਗਿਆ ਹਿਮਾਚਲ, ਪੰਜਾਬ ਦੀ ਹੱਦ ਖਤਮ ਹੋ ਗਈ ਹੈ। ਧਾਰ ਕਲਾ ਟੱਪੇ ਆ, ਡਲਹੌਜੀ ਰਹਿ ਗਿਆ ਇੱਥੋਂ ਪਚਵੰਜਾ ਕਿਲੋਮੀਟਰ ਰਹਿ ਗਿਆ। ਬਾਕੀ ਸਾਰੇ ਅੱਗੇ ਚਲੇ ਗਏ ਆ, ਅਸੀਂ ਸਾਰਿਆਂ ਤੋਂ ਪਿੱਛੇ ਆ। ਕੋਈ ਗੱਲ ਨਹੀਂ, ਪਹੁੰਚ ਜਾਂਗੇ।
ਕਰੋ।
ਨਹੀਂ, ਇਹ ਸਾਰਾ ਆਪਣੀ ਖੇਤੀ ਆ।
ਹਾਂ ਬਾਈ ਜੀ, ਬਣੀ ਖੇਤੀ ਹੈ।
ਠੀਕ ਆ। ਇਹ ਤੇ ਡਲਹੌਜੀ ਤਾਂ ਫਿਰ ਇਕੱਠੇ ਰਲੇ ਜਿਹੇ ਹੀ ਪਏ ਆ।
ਇਹੋ ਜਿਹੇ ਸੰਘਣੇ ਏਰੀਆ 'ਚ ਨਾ ਉਹ ਬਹੁਤ ਰਸਤਾ ਨਹੀਂ ਚੱਲਣ ਦਿੰਦਾ।
ਹਾਂ, ਉਹ ਤਾਂ ਹੀ ਤੇ ਉਧਰ ਬਾਹਰ ਬਾਹਰ ਜਾਂਦੇ ਆ ਖੁੱਲੇ ਥਾਂ।
ਬਹੁਤ ਬਹੁਤ ਬੰਦ ਹੋ ਜਾਂਦਾ ਦਾ ਕਾਰਨ ਹੈ।
ਹਾਂਜੀ,
ਬਸ ਰਹਿ ਗਿਆ ਹੁਣ ਤੱਕ।
ਹਾਂ ਜੀ, ਥੋੜੀ ਵਾਟੀ ਹੈ ਬਸ।
ਹਾਂ ਹਾਂ, ਹੋ ਗਿਆ।
ਹੂੰ ਵੈਸੇ ਆ ਵਿਊ ਪੁਆਇੰਟ ਤੇ ਕਹਿਣ ਲਈ ਤੇ ਖੜ ਖੁੜ ਜਾਂਦੇ ਲੋਕ।
ਤੇ ਗੱਡੀ ਖੜਾਉਣ ਥਾਂ ਹੀ ਹੈ ਨਹੀਂ, ਮੈਂ ਥਾਂ ਹੀ ਗਈ
ਇੱਥੇ ਲਾ ਲੂ ਦਿੰਦੇ ਮਾੜਾ ਮੋਟਾ ਟੇਢਾ ਅੱਗੇ ਛੱਡ ਕਢਾਉਣ ਚੱਲਦੇ ਆਪਾਂ ਉੱਥੇ।
ਇਹ ਖੜਾਵਾਂ।
ਆਹੀ ਕੁਛ ਆ ਹੁਣ ਵੇਖ ਲਿਆ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਹੋਟਲ ਰਾਇਲ ਰੈਜ਼ੀਡੈਂਸੀ। ਕਹਿੰਦੇ ਬਾਈ ਵਿਊ ਸੋਹਣਾ ਹੈ।
ਇਹ ਕੱਟੀ
ਨੰਬਰ ਦੇ ਲੈ ਵੀ ਆ ਜਿਹੜੇ ਆਪਾਂ ਹੋਟਲ ਚ ਆਏ ਆ, ਆਹ ਸਾਰਾ ਕੁਝ ਲੱਗਾ ਹੋਇਆ ਖਾਣ ਪੀਣ ਨੂੰ। ਵੇਖਦੇ ਆ ਆਪਣੇ ਮਤਲਬ ਦਾ ਕੁਝ ਹੈਗਾ। ਦਾਲ, ਸਬਜੀ ਤੇ ਆ ਤੇ ਆਹ ਕਹਿੰਦੇ ਨਰਾਇਣ ਨੂੰ ਕੋਲ ਲੱਭ ਗਿਆ, ਨਰਾਇਣ ਦੇ ਕੰਮ ਦਾ।
ਤਾਂ ਚਾਹਣਾ ਪਾ ਦੀ।
ਇਹ ਤਾਂ ਐਂ ਚੱਲੂ ਵੀਰੇ, ਇਹ ਤਾਂ ਐਂ ਪਊਗਾ ਸਾਰਾ ਕੁਝ। ਇਹ ਰਾ ਮਟੀਰੀਅਲ ਹੀ ਪੈਣਾ, ਕੁਛ ਨਹੀਂ ਕੱਟਣਾ ਆਪਾਂ।
ਇਹ ਸਬਜੀ ਸਬਜੀ ਡਾਲ ਦੇ।
ਸ਼ਰਮਾ ਜੀ, ਆ ਸਬਜ਼ੀ ਨਹੀਂ ਪਤਾ ਲੱਗਦਾ ਕਾਹਦੀ ਆ, ਦਾਲ ਕਰਦੇ ਸੈੱਟ।
ਉਹ ਕੋਈ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਕਰਦੇ। ਦਾਲ ਇਹ ਤਾਂ ਦਾਲ ਥੀ, ਉਹ ਮਿਕਸ ਵੈਜ ਹੈ ਉਹ ਕਰ।
ਓਕੇ, ਹਾਂ ਹਾਂ, ਕੋਈ ਗੱਲ ਨਹੀਂ।
ਤੁਸੀਂ ਤਾਂ ਉਹ ਲਓ
ਉਹ ਲੋ ਵੀ ਆ ਆਪਣਾ ਰੂਮ ਹੈ। ਰੂਮ ਖੈਰ ਚੰਗਾ ਸੋਹਣਾ ਹੈ, ਖੁੱਲਾ ਡੁੱਲਾ ਹੈ, ਆਰਾਮਦਾਇਕ ਹੈ। ਹੈਂ ਤੇ ਉਹ ਤੂੰ ਨੱਪਾ ਹੀ ਨਹੀਂ ਹੋਣਾ ਬਟਨ ਜਾਂ ਕੋਈ ਹੈਗਾ ਵਿਊ ਕੋਈ ਦੇਖਣ ਨੂੰ ਇੱਧਰ ਮਗਰ।
ਇਹ ਕਿਵੇਂ ਖੁੱਲ ਗਿਆ? ਨੱਪਿਆ ਸੀ।
ਬਸ ਉਹੀ ਉਹੀ ਦਰਖਤ ਜੀ, ਇੱਕੋ ਹੀ ਸਾਰੇ। ਹੂੰ ਗੁੱਡ।
ਲੈ ਵੀ ਕਮਰਾ ਕਮਰਾ ਤਾਂ ਕਹਿੰਦੇ ਜੀ ਬਹੁਤ ਵਧੀਆ, ਪਰ ਨਰੈਣ ਨੂੰ ਇੱਕ ਪਰੇਸ਼ਾਨੀ ਹੋਈ ਪਈ ਵੀ ਆ ਜਿਹੜਾ ਲੱਗਾ ਪਿਆ ਇਹ ਜਗਦਾ ਕਿਉਂ ਨਹੀਂ ਗਾ?
ਨਹੀਂ, ਜਗਣਾ ਚਾਹੀਦਾ।
ਉਹਦੀ ਤਾਰ ਜੀ ਮੂਹਰੇ ਪਲੱਗ ਵੀ ਹੈ ਨੀਗਾ, ਪਰ ਇਹ ਕੋਸ਼ਿਸ਼ ਕਰ ਰਿਹਾ ਤਾਂ ਵੀ ਮੈਂ ਤੈਨੂੰ ਜਗਾਉਣਾ ਹੀ ਜਗਾਉਣਾ ਹਰ ਹਾਲਤ। ਕਿਵੇਂ ਆ, ਬਣੀ ਗੱਲ ਕੋਈ? ਵੈਸੇ ਆਪਾਂ ਨੂੰ ਕੋਈ ਹਨੇਰਾ ਤਾਂ ਹੈ ਨਹੀਂ ਯਾਰ, ਜੇ ਤੂੰ ਕਵੇਂ ਵੀ ਜ਼ਰੂਰੀ ਆ।
ਉਹ ਮੈਂ ਵੈਸੇ ਹੀ ਸਮਾਨ ਜਿਹੜਾ ਅਸੈਸਰੀ ਦਿੱਤੀ ਆ ਉਹ ਤਾਂ ਫਿਰ
ਅੱਛਾ, ਸਾਰਾ ਚੈੱਕ ਕਰਨਾ ਹੈ, ਇਹ ਰੱਖਿਆ ਕਿਉਂ ਆ ਵੀ ਆ ਫਿਰ ਕਵਾਂਗੇ ਯਾਰ ਤੁਹਾਡਾ ਰੂਮ ਇੰਨਾ ਵਧੀਆ ਨਹੀਂ ਸੀ, ਉਹ ਫਲਾਨੀ ਚੀਜ਼ ਤਾਂ ਤੁਹਾਡੀ ਚੱਲੀ ਨਹੀਂ ਬਾਈ ਕਵਾਂਗੇ।
ਜਿਹੜੀ ਅਸੈਸਰੀ ਮਿਲੀ ਆ ਉਹ ਫਿਰ ਵਰਤਣੀ ਤਾਂ ਹੈਗੀ ਆ। ਹੈਲੋ, ਨਹੀਂ ਜੀ।